ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ vlog ਦੇ ਵਿੱਚ ਆਪਾਂ ਲਿਆਂਦਾ ਆਪਣੇ ਹਾਲੈਂਡ ਦੇ ਲਈ ਕਵਰ। ਕਵਰ ਬਹੁਤ ਵਧੀਆ ਤੇ ਵਾਟਰਪ੍ਰੂਫ ਆ। ਇਹ ਕਵਰ ਅਸੀਂ ਤਲਵੰਡੀ ਭਾਈ ਭੱਕੜ ਸੀਟਮੇਕਰ ਵਾਲੇ ਕੋਲੋਂ ਬਣਵਾਇਆ ਸੀ। ਸਿਰਫ ਤੁਸੀਂ ਉਸ ਨੂੰ ਆਪਣੇ ਟਰੈਕਟਰ ਦਾ ਨਾਂ ਦੱਸ ਦੇਣਾ ਕਿ ਕਿਹੜਾ ਵਾ, ਤੇ ਬਸ ਫਿਰ ਉਹ ਆਪੇ ਬਣਾ ਕੇ ਤੁਹਾਨੂੰ ਤਿਆਰ ਕਰਕੇ ਫੋਨ ਲਾ ਦੂਗਾ। ਤੁਹਾਨੂੰ ਮੈਂ ਬਾਈ ਦਾ ਨੰਬਰ ਵੀ ਡਿਸਕ੍ਰਿਪਸ਼ਨ ਵਿੱਚ ਦੇ ਦਿੰਦਾ। ਜੇ ਤੁਸੀਂ ਕਿਸੇ ਵੀ ਟਰੈਕਟਰ ਦਾ ਕਵਰ ਬਣਾਉਣਾ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਤੇ ਕਵਰ ਦੀ ਕੁਆਲਿਟੀ ਬਹੁਤ ਵਧੀਆ ਵਾ, ਤੁਹਾਨੂੰ ਵੀਡੀਓ 'ਚ ਚੈੱਕ ਕਰਾਉਂਦੇ ਆ। ਟਰੈਕਟਰ ਭਾਵੇਂ ਮੀਂਹ 'ਚ ਕਵਰ ਦੇ ਕੇ ਖੜ੍ਹਾ ਦਿਓ, ਟਰੈਕਟਰ ਦੇ ਪਾਣੀ ਦੀ ਇੱਕ ਵੀ ਬੂੰਦ ਨਹੀਂ ਪੈਣੀ, ਇਹ ਬਾਈ ਦੀ ਗਾਰੰਟੀ ਆ। ਤੇ ਵਿੱਚ ਟਰੈਕਟਰ ਦੇ ਕੋਈ ਘੱਟਾ ਜਾਂ ਮਿੱਟੀ ਨਹੀਂ ਪਊਗੀ, ਇਹ ਗੱਲ ਦੀ ਪੂਰੀ ਬਾਈ ਦੀ ਗਾਰੰਟੀ ਆ। ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ ਕਵਰ ਦੇ ਕੇ ਕਿਵੇਂ ਲੱਗਾ, ਦੱਸਿਓ ਕਮੈਂਟਾਂ 'ਚ ਜ਼ਰੂਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਆਪਾਂ ਅਗਲੇ vlog 'ਚ।